ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਉਹ ਹੈਗੀ ਆ ਇੱਕ ਜਾਣਕਾਰੀ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਮਾਹੌਲ। ਆ ਦੇਖੋ, ਫਿਲਹਾਲ ਮੌਸਮ ਅੱਜ ਠੀਕ ਆ, ਕੱਲ੍ਹ ਤੇ ਬਹੁਤ ਠੰਡ ਸੀ, ਠੰਡ ਤਾਂ ਉੱਦਾਂ ਹੋ ਗਈ ਆ ਤੇ ਅੱਜ ਧੁੱਪ ਲੱਗੀ ਆ, ਕੱਪੜੇ ਗਰਮ ਲੋਕਾਂ ਨੇ ਕੱਢ ਲਏ ਆ। ਤੇ ਆ ਦੇਖੋ, ਅੱਜ ਤਾਂ ਉੱਦਾਂ ਧੁੱਪ ਲੱਗੀ ਆ, ਨਹੀਂ ਤੇ 2-3 ਦਿਨ ਹੋ ਗਏ ਠੰਡ ਕਾਫੀ ਜਿਹੜੀ ਸੀਗੀ। ਤੇ ਹੁਣ ਜਿਹੜਾ ਵਾ ਮੌਸਮ ਥੋੜ੍ਹਾ ਜਿਹਾ ਜਿਹੜਾ ਬਦਲ ਗਿਆ ਵਾ ਤੇ ਇਸ ਵਾਰ ਜਿਹੜੀ ਆ ਠੰਡ ਪਹਿਲੋਂ ਹੀ ਆ ਗਈ ਆ ਪਿਛਲੇ ਸਾਲ ਨਾਲੋਂ। ਐਤਕੀ ਤਾਂ ਜਿਹੜੀ ਠੰਡ ਹੁਣ ਜਲਦੀ ਆ ਗਈ ਆ। ਬਾਕੀ ਹੁਣ ਇੱਕ ਤੁਹਾਡੇ ਨਾਲ ਜਾਣਕਾਰੀ ਜਿਹੜੀ ਸ਼ੇਅਰ ਕਰਨੀ ਉਹ ਇਹ ਆ, ਮਤਲਬ ਸਿਰਫ ਤੁਹਾਨੂੰ ਅਵੇਅਰ ਹੀ ਕਰਨਾ ਵਾ, ਜ਼ਿਆਦਾ ਕੁਛ ਨਹੀਂ ਹੈਗਾ ਉਹਦੇ 'ਚ। ਤੇ ਉਹ ਸਿਰਫ ਤੁਹਾਨੂੰ ਦੱਸਣਾ ਵੀ ਕਿਤੇ ਤੁਹਾਡਾ ਇੱਦਾਂ ਦਾ ਕੋਈ ਨੁਕਸਾਨ ਤੁਹਾਡੇ ਨਾਲ ਨਾ ਹੋ ਜੇ, ਤੇ ਉਸ ਚੀਜ਼ ਬਾਰੇ ਆ। ਤੇ ਆਹ ਜਿਹੜੇ ਦਰਖਤ ਆ, ਇਹ ਅਖਰੋਟਾਂ ਦੇ ਆ। ਇੱਥੇ ਬਹੁਤ ਜਿਹੜੇ ਦਰਖਤ ਆ ਅਖਰੋਟਾਂ ਦੇ ਆ ਜਿਹੜੇ, ਤੇ ਆਮ ਹੀ ਲੱਗੇ ਆ ਇੱਥੇ। ਅਖਰੋਟ ਹੋ ਗਏ, ਆਹ ਸੇਬ ਵਗੈਰਾ ਹੋ ਗਏ। ਆਹ ਸੇਬ ਤਾਂ ਤੁਹਾਨੂੰ ਆਹ ਦੇਖਦੇ ਹੋਣੇ ਆ, ਆਹ ਜਿਹੜਾ ਦਰਖਤ ਆ ਇਹ ਸੇਬਾਂ ਦਾ। ਆਹ ਦੇਖੋ, ਆਹ ਵੇਖੋ ਲੱਗੇ। ਤੇ ਇਹਨਾਂ ਨੂੰ ਖਾਂਦਾ ਖੁੰਦਾ ਕੋਈ ਨਹੀਂ ਹੈਗਾ ਇੰਨਾ, ਸਿਰਫ ਇੱਥੇ ਪਿੰਡਾਂ ਪੁੰਡਾਂ ਵਾਲੇ ਆਉਂਦੇ ਆ ਸ਼ਹਿਰ ਦੇ ਵਿੱਚ ਜਿਹੜੇ ਝਾੜ ਝੂੜ ਕੇ ਲੈ ਕੇ ਜਾਂਦੇ, ਨਹੀਂ ਤਾਂ ਇੱਦਾਂ ਹੀ ਖਰਾਬ ਖਰੂਬ ਹੋ ਜਾਂਦੇ ਆ। ਤੇ ਅਖਰੋਟ ਤਾਂ ਬਹੁਤ ਜ਼ਿਆਦੇ ਆ। ਤੇ ਆਹ ਮੇਰਾ ਪਹਿਲਾ ਅਪਾਰਟਮੈਂਟ ਆ, ਮੈਂ ਪਹਿਲਾਂ ਇੱਥੇ ਰਹਿੰਦਾ ਸੀਗਾ, ਇੱਥੇ ਰਹਿੰਦਾ ਸੀ ਪਹਿਲਾਂ ਮੈਂ ਇਸ ਬਿਲਡਿੰਗ ਦੇ ਵਿੱਚ। ਤੇ ਆਹ ਦੇਖੋ, ਆਹ ਉੱਦਾਂ ਹੀ ਲੱਗੇ ਆ, ਕਾਲੇ ਹੋ ਗਏ ਬਸ। ਤੇ ਇਹਨਾਂ ਦੇ ਆਮ ਆ, ਤੇ ਜਿਹੜੀ ਆਮ ਚੀਜ਼ ਹੋਵੇ ਫਿਰ ਉਹ ਲੋਕ ਘੱਟ ਹੀ ਉਹਨੂੰ ਨਾ ਪਸੰਦ ਕਰਦੇ ਆ। ਹੁਣ ਕਰਦੇ ਆ ਕੰਮ ਦੀ ਗੱਲ। ਜਿਹੜੇ ਵੀ ਵੀਰ ਇੰਡੀਆ ਨੂੰ ਜਾਂਦੇ ਆ ਨਾ, ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਨੂੰ, ਜਿਹੜੇ ਵੀ ਜਾਂਦੇ ਆ ਇੱਥੋਂ ਰੋਮਾਨੀਆ ਤੋਂ ਜਾਂ ਯੂਰਪ ਤੋਂ, ਤੇ ਉਹਨਾਂ ਵਾਸਤੇ ਆ ਕਿ ਤੁਸੀਂ ਜਿਹੜੇ ਤੁਹਾਡੇ ਡਾਕੂਮੈਂਟ ਆ ਉਹਨਾਂ ਦਾ ਖਾਸ ਖਿਆਲ ਰੱਖਣਾ ਵਾ, ਕਿਉਂਕਿ ਡਾਕੂਮੈਂਟ ਦੀ ਇਹ ਪ੍ਰੋਬਲਮ ਆ। ਪਿਛਲੇ ਦਿਨੀਂ ਨਾ ਦੋ ਤਿੰਨ ਮੁੰਡਿਆਂ ਦੇ ਮੈਨੂੰ ਮੈਸੇਜ ਆਏ ਜਿਨ੍ਹਾਂ ਦੇ TRC card ਜਿਹੜੇ ਆ ਡਿੱਗ ਗਏ ਇੱਥੇ, ਜਾਂ ਪਤਾ ਨਹੀਂ ਗਵਾਚ ਗਿਆ ਜਾਂ ਕੀ ਸਿਸਟਮ ਹੋ ਗਿਆ ਉਹਨਾਂ ਨਾਲ, ਤੇ ਉਹਨਾਂ ਦੇ ਜਿਹੜੇ ਕਾਰਡ ਉਹ ਡਿੱਗ ਗਏ ਸੀਗੇ ਤੇ ਉਹਨਾਂ ਨੂੰ ਜਿਹੜੀ ਇਹ ਦਿੱਕਤ ਹੁਣ ਆ ਰਹੀ ਹੈ ਇੰਡੀਆ ਦੇ ਵਿੱਚ। ਜਦੋਂ ਵੀ ਤੁਸੀਂ ਜਾਂਦੇ ਆ ਕਿਸੇ ਵੀ ਕੰਟਰੀ ਤੋਂ, ਕੋਸ਼ਿਸ਼ ਕਰੋ ਕਿ ਤੁਹਾਡੇ ਜਿਹੜੇ ਡਾਕੂਮੈਂਟ ਆ ਤੁਸੀਂ ਸਾਂਭ ਕੇ ਲੈ ਕੇ ਜਾਓ, ਸਪੈਸ਼ਲੀ TRC card, ਕਿਉਂਕਿ TRC card ਜੇ ਤੁਹਾਡਾ ਗੁੰਮ ਹੋ ਗਿਆ ਤੇ ਨਹੀਂ ਬਣਨਾ ਹੈਗਾ, ਇੰਡੀਆ ਤੋਂ ਕਿੱਥੇ ਬਣਦਾ ਹੈ ਨਾ, ਤੇ ਫਿਰ ਤੁਹਾਨੂੰ ਨਵਾਂ ਵੀਜ਼ਾ, ਨਵਾਂ ਪ੍ਰੋਸੈਸ ਲੈ ਕੇ ਕਰਨਾ ਪੈਣਾ ਵਾ। ਜਾਂ ਤਾਂ ਜੇ ਤੁਹਾਡੀ ਕੰਪਨੀ ਬਹੁਤ ਵਧੀਆ, ਤੁਹਾਡਾ ਮਾਲਕ ਵਧੀਆ, ਤੇ ਹੋ ਸਕਦਾ ਤੁਹਾਡੀ ਹੈਲਪ ਕਰਦੇ, ਅਦਰਵਾਈਜ਼ ਨਹੀਂ। ਤੇ ਇਮੀਗ੍ਰੇਸ਼ਨ ਵੀ ਡਰਾਮੇ ਕਰਦੀ ਆ, ਕਿਉਂਕਿ ਇਹਨਾਂ ਦੀ ਇਮੀਗ੍ਰੇਸ਼ਨ ਜਿੱਦਾਂ ਦੇ ਹਾਲਾਤ ਹੈ ਨਾ ਯੂਰਪ ਦੇ ਆਪਣੇ ਲੋਕਾਂ ਨੇ ਕਰ ਦਿੱਤੇ ਆ, ਉਹਦੇ ਕਰਕੇ ਬਹੁਤ ਘੱਟ ਯਕੀਨ ਕਰਦੇ ਆ।
ਬਹੁਤ ਰੇਅਰ ਚਾਂਸ ਆ ਕਿ ਤੁਹਾਡੇ 'ਤੇ ਯਕੀਨ ਕਰਨ ਜਾਂ ਹੈ ਨਾ, ਤੇ ਇਮੀਗ੍ਰੇਸ਼ਨ ਕੁਛ ਕਰ ਨਹੀਂ ਸਕਦੀ। ਹਾਂ, ਆਪਣੇ ਵੱਲੋਂ ਉਹ ਜਿਹੜੇ ਕਾਗਜ਼ ਪੱਤਰ ਦੇ ਸਕਦੀ ਆ, ਕੋਈ ਸਰਟੀਫਿਕੇਟ ਬਣਾ ਕੇ ਜਾਂ ਲੈਟਰ ਤੇ ਇੱਦਾਂ ਦਾ। ਇੱਕ ਦੋ ਮੁੰਡਿਆਂ ਨਾਲ ਇੱਦਾਂ ਹੋਇਆ ਵਾ, ਉਹ ਕਰਨ ਡਏ ਆ ਪ੍ਰੋਸੈਸ। ਜੇ ਉਹ ਕਾਮਯਾਬ ਹੁੰਦੇ ਆ ਤੇ ਮੈਂ ਤੁਹਾਨੂੰ ਉਹ ਵੀ ਚੀਜ਼ ਦੱਸ ਦੂੰਗਾ ਕਿ ਜੇ ਤੁਹਾਡਾ ਕਾਰਡ ਇੰਡੀਆ ਜਾ ਕੇ ਲੋਸ ਹੋ ਜੇ, ਮਤਲਬ ਗਵਾਚ ਜੇ, ਤਾਂ ਤੁਸੀਂ ਕਿੱਦਾਂ ਉਹ ਆ ਸਕਦੇ ਦੁਬਾਰਾ ਬਿਨਾਂ ਕਾਰਡ ਤੋਂ। ਬਟ ਫਿਲਹਾਲ ਅਜੇ ਪ੍ਰੋਸੈਸ ਚੱਲਦਾ ਪਿਆ ਵਾ, ਅਜੇ ਡਾਕੂਮੈਂਟ ਰੈਡੀ ਕਰਦੇ ਪਏ ਆ ਤੇ ਜਿੱਦਾਂ ਹੀ ਉਸ ਬੰਦੇ ਦਾ ਉਹਦੀ ਐਂਟਰੀ ਹੋਈ ਰੋਮਾਨੀਆ ਤੇ ਮੈਂ ਤੁਹਾਡੇ ਨਾਲ। ਲਓ ਜੀ, ਆਪਾਂ ਆ ਗਏ ਕੰਮ ਤੇ, ਤੇ ਆ 5-4 ਮਿੰਟ ਦੀ ਵਾਕ ਤੇ ਆਪਣਾ ਕੰਮ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਆਈਫੋਨ ਹੁਣ 16, ਮੈਂ ਵੀ ਨਹੀਂ ਦੇਖਿਆ, ਤੇ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਉਹਦਾ। ਆ ਜਾਓ, ਨਾਲੇ ਪ੍ਰਾਈਸ ਦੇਖਦੇ ਆ ਇੱਥੇ ਰੋਮਾਨੀਆ 'ਚ ਕਿੰਨਾ ਪ੍ਰਾਈਸ ਆ। ਆ ਗਿਆ ਜੀ ਸ਼ਾਪਿੰਗ ਮਾਲ, ਹੁਣ ਚੱਲਦੇ ਆ ਇਹਦੇ ਅੰਦਰ ਤੇ ਜਾ ਕੇ ਦੇਖਦੇ ਆ। Oh man. ਤਾਂ ਸੇਮ ਹੀ ਆ ਸਾਰਾ ਕੁਛ ਇਹ 'ਚ। ਇਹ ਆ ਪ੍ਰੋ, ਆ ਪ੍ਰੋ ਮੈਕਸ। ਆ ਕੱਲਾ 16, ਸਿਰਫ ਆਹ ਇੱਕ ਬਟਨ ਲਾਇਆ ਇਹਨਾਂ ਨੇ। ਆਪਣੇ ਪੋਸਟਰ ਕੰਧਾਂ ਤੇ ਲਾਉਂਦੇ ਆ, ਉਹ ਪਤੰਦਰ ਕਿੱਥੇ ਚੜ੍ਹਿਆ। ਇਹ ਆ ਦੇਖ। ਦੇਖ ਲਿਆ ਤੁਸੀਂ iPhone 16, 7500 ਲਏ ਦਾ, ਯਾਨੀ 1500 ਯੂਰੋ ਦਾ ਪੈਂਦਾ ਵਾ ਇੱਥੇ ਰੋਮਾਨੀਆ 'ਚ।
ਜਿਹੜਾ Pro Max ਆ, 16 Pro Max, ਜਿਹੜਾ ਕੱਲਾ 16 ਵਾ ਉਹ ਘੱਟ ਆ। ਜਿੰਨੇ ਦਾ ਕੱਲਾ 16 ਆਉਣਾ ਵਾ, ਓਨੇ ਦਾ ਤੇ 14 15 ਆ ਜਾਣਾ ਵਾ। ਤੇ ਮਹੀਨੇ ਡੇਢ ਮਹੀਨੇ ਤੱਕ ਦਾ ਰੇਟ ਟੁੱਟ ਜਾਣੇ ਆ। ਕੁਛ ਖਾਸ ਨਹੀਂ, ਕੈਮਰਾ ਵੀ ਸੇਮ ਆ, ਸਾਰਾ ਕੁਝ ਸੇਮ ਆ, ਸਿਰਫ ਇੱਕ ਉਹਨਾਂ ਨੇ ਵੱਖਰਾ ਬਟਨ ਲਾ ਦਿੱਤਾ ਜਿਹਦੇ ਤੋਂ ਤੁਸੀਂ ਕੈਮਰਾ ਵਗੈਰਾ ਜਾਂ ਦੂਜੀਆਂ ਚੀਜ਼ਾਂ ਓਪਨ ਕਰ ਸਕਦੇ ਹੋ ਸਾਈਡ 'ਤੇ, ਤੇ ਮਾੜਾ ਜਿਹਾ ਸਾਈਜ਼ ਵੱਡਾ ਕਰਤਾ, ਬਾਕੀ ਸਾਰਾ ਕੁਝ ਸੇਮ ਹੀ। ਤੇ ਲੋਕਾਂ ਨੂੰ ਕਰੇਜ਼ ਆ ਵੀ ਪਤਾ ਨਹੀਂ ਆਈਫੋਨ 16 ਪਤਾ ਨਹੀਂ ਕੀ ਆ, ਹੈਗਾ ਸੇਮ ਹੀ ਆ, ਕੁਛ ਜ਼ਿਆਦਾ ਨਹੀਂ ਹੈਗਾ। ਜੇ ਕਿਸੇ ਨੇ ਲੈਣਾ ਹੋਵੇ 2 ਕੁ ਮਹੀਨੇ ਰੁਕ ਕੇ ਲੈ ਲਿਓ, ਕਿਉਂਕਿ ਰੇਟ ਪ੍ਰਾਈਸ ਡਿੱਗ ਜਾਣੇ ਆ। ਹਜੇ ਨਵਾਂ ਨਵਾਂ, ਹਜੇ ਰੇਟ ਵੱਧ ਆ।